ਦੋ ਦੀ ਡਿਬੇਟ ਵੀ ਹੋ ਰਹੀ ਆ,
ਜੋਰਾ ਸਿੰਘ ਜੀ।
ਕਿੰਨੇ ਕੁ ਸਮੇਂ ਤੋਂ ਇਸ ਖੇਡ ਨਾਲ ਜੁੜੇ ਹੋਏ ਹੋ?
ਡਿਬੇਟ ਵੀ ਹੋ ਰਹੀ ਆ।
ਇਹ ਜੀ ਬਚਪਨ ਤੋਂ ਕਰਦੇ, ਪਹਿਲਾਂ ਫਾਦਰ ਸਾਹਿਬ ਕਰਦੇ ਸੀ, ਗ੍ਰੈਂਡਫਾਦਰ, ਇਹਨਾਂ ਤੋਂ ਵੇਖ ਵੇਖ ਕੇ ਚਲੋ ਸਾਰੇ ਅਸੀਂ ਸਾਡੇ ਮੱਝ ਵੀ ਚੱਸ ਪੈ ਗਿਆ, ਅਸੀਂ ਵੀ ਕਰਦੇ ਹਾਂ ਬਸ।
ਸੋ ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ ਤੇ ਤੁਸੀਂ ਬੜਾ ਕੋਆਪਰੇਟ ਕੀਤਾ ਵਾ ਬੈਲ ਗੱਡੀਆਂ ਦੀ ਦੌੜ ਦਾ।
ਅੱਛਾ, ਪਹਿਲਾਂ ਪਰਿਵਾਰਕ ਮੈਂਬਰ ਤੁਹਾਡੇ ਕਰਦੇ।
ਹਾਂਜੀ, ਪਰਿਵਾਰ ਮੈਂਬਰ ਸਾਰੇ ਕਰਦੇ ਸੀਗੇ।
ਸੋ ਸਾਰਿਆਂ ਦਾ ਫੇਰ ਧੰਨਵਾਦ, ਸਤਿਕਾਰ ਆ।
ਅੱਛਾ, ਕਿਸ ਤਰ੍ਹਾਂ ਦੀਆਂ ਜਿਹੜੇ ਕਿਹੜੇ ਕਿਹੜੀਆਂ ਖੇਡਾਂ ਜਿਹੜੀਆਂ ਤੁਹਾਡੇ ਵੱਲੋਂ ਦਿਖਾਈਆਂ ਗਈਆਂ ਨੇ?
ਤੇ ਇੱਕ ਦੋ ਸ਼ਰਾਰਤੀ ਅਨਸਰ, ਇੱਕ ਤਾਂ ਦੱਸਿਆ ਗਿਆ ਵੀ ਕਿਲ੍ਹਾ ਰਾਏਪੁਰ ਦਾ ਹੀ ਆ
ਕੀ
ਅਸੀਂ ਪਹਿਲਾਂ ਆਪਣੇ ਚਾਰ ਸੌ ਤੋਂ ਮੋਟਾ ਸਰੀਆ ਸੀ, ਨੰਗੇ ਗਲ ਤੇ ਰੱਖ ਕੇ ਮੋੜਿਆ, ਦੋਨੇ ਪਾਸੇ ਨੰਗੇ ਗਲ ਤੇ ਸੀਗੇ।
ਕੋਈ ਜਾਂ ਇੱਕ ਅੱਧਾ ਕੋਈ ਹੋਰ ਬੰਦਾ ਵੀ ਕਿਸੇ ਨੇ ਬੈਲ ਗੱਡੀ ਤੋਂ ਗੰਡਵਾਨ ਭਜਾਉਣ ਵਾਲੇ ਨੇ ਆਪਣੀ ਜਾਨ ਬਚਾਈ।
ਉਸ ਤੋਂ ਬਾਅਦ ਇੱਕ ਰਿੰਗ ਸੀ, ਉਹਦੇ ਵਿੱਚ ਤਿੰਨ ਤਿੰਨ ਆਦਮੀ ਇਕੱਠੇ ਲੰਘਦੇ ਆ। ਫਿਰ ਸਿਰ ਤੇ ਆਪਣੇ ਜਵਾਕ ਮੁੰਡਾ ਖੜਾ, ਫਿਰ ਘੜੇ ਤੇ ਰੱਖ ਕੇ ਉੱਤੇ ਉੱਤੇ ਆਈਟਮ ਹੋਈ ਆ।
ਮਾਲਕ ਉਸ ਤੋਂ ਬਗੈਰ ਪੱਤਾ ਨਹੀਂ ਹਿਲਦਾ, ਕਿਉਂਕਿ ਉਹ ਆਪਣੇ ਤਰੀਕੇ ਦੇ ਨਾਲ ਬਲਦਾਂ ਨੂੰ ਵੀ ਬਚਾਉਂਦਾ ਵਾ ਤੇ
ਫਿਰ ਬਲਦੀ ਅੱਗ ਵਿੱਚ ਇਹ ਕਈ ਤਰ੍ਹਾਂ ਦੀਆਂ ਆਈਟਮਾਂ ਹੋਈਆਂ ਜੀ।
ਅੱਛਾ, ਕਿੰਨੀ ਕੁ ਪ੍ਰੈਕਟਿਸ ਕਰਦੇ ਹੋ?
ਆਪ ਵੀ।
ਤੁਹਾਡੀ ਕਿੰਨੀ ਕੁ ਜਿਹੜੀ ਆ ਉਹ ਮਿਹਨਤ ਹੁੰਦੀ ਆ ਇਹਦੇ ਤੇ?
ਸੋ ਕਿਉਂਕਿ ਕਿਲ੍ਹਾ ਰਾਏਪੁਰ ਦਾ ਮੈਦਾਨ ਆ, ਚੌਦਾਂ ਸਾਲ ਬਾਅਦ ਜੋ ਇੱਥੇ
ਮਿਹਨਤ ਕਰਨੀ ਪੈਂਦੀ, ਰੈਗੂਲਰ ਕਰਨੀ ਪੈਂਦੀ ਹੈ ਜੀ। ਹਾਂਜੀ,
ਤੇ
ਲੱਗਦਾ ਕਿ ਖਤਰਨਾਕ ਵੀ ਹੈ, ਜਿਸ ਤਰ੍ਹਾਂ ਗਲ ਦੇ ਉੱਪਰ ਨਿਸ਼ਾਨ ਵੀ ਪਿਆ ਹੋਇਆ ਵਾ, ਕਿੰਨਾ ਕੁ ਖਤਰਨਾਕ ਆ
ਬਾਰਾਂ ਤੇ ਚੌਦਾਂ, ਸੋ ਇਹਦੇ ਚ ਗੱਲਾਂ ਬਾਰਾਂ ਤੇਰਾਂ ਦੀਆਂ ਹੋਈਆਂ ਨੇ।
ਜਦੋਂ ਮਿਹਨਤ ਕਰਦੇ, ਪ੍ਰੈਕਟਿਸ
ਕਿੰਨਾ?
ਸੋ ਮੈਦਾਨ ਦੇ ਵਿੱਚ ਸੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਾਰਾਂ ਸਾਲ ਬਾਅਦ ਕਹਿੰਦੇ
ਕਰਦੇ, ਰੈਗੂਲਰ ਕਰਦੇ, ਫਿਰ ਇਹ ਡਰ ਫਿਰ ਘੱਟ ਲਈ ਘੱਟ ਨਹੀਂ ਲੱਗਦਾ।
ਪਰ ਤੁਹਾਨੂੰ ਕ- ਪੈਸੇ ਜਿਹੜੇ ਆ, ਬੜੀ ਘੱਟ ਕਮਾਈ ਰਹਿ ਗਈ ਆ ਹੁਣ, ਲੋਕਾਂ ਦਾ ਧਿਆਨ ਜਿਹੜਾ ਘੱਟ ਹੈ ਇੱਧਰ, ਤਾਂ
ਸੁਣੀ ਜਾਂਦੀ ਆ, ਕਹਾਵਤ ਵੀ ਆ। ਸੋ ਲੋਕਾਂ ਦੀ ਅਰਦਾਸ,
ਹਾਂਜੀ,
ਤੁਹਾਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਕਰਕੇ?
ਦਰਸ਼ਕਾਂ ਦੀ ਉਹ ਭਾਵਨਾ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ।
ਦਿੱਕਤ ਤਾਂ ਆਉਂਦੀ ਹੈ, ਹੁਣ ਕੋਈ ਧਿਆਨ ਨਹੀਂ ਕਰਦਾ ਇਸ ਵੇਲੇ। ਹੁਣ ਕਿਉਂਕਿ ਟੈਲੀਵਿਜ਼ਨ, ਮੋਬਾਇਲ ਆ ਗਏ ਘਰਾਂ 'ਚ ਬੱਚਿਆਂ ਕੋਲੇ, ਇਹਨਾਂ ਨੂੰ ਕੋਈ ਵੇਖਣ ਨਹੀਂ ਆਉਂਦਾ ਹੁਣ।
ਸੋ ਵੱਡਾ ਸਤਿਕਾਰ ਆ।
ਅਸੀਂ ਨਾਰਥ ਇੰਡੀਅਨ ਕਲਚਰ ਸੈਂਟਰ ਪਟਿਆਲਾ, ਉਹਨਾਂ ਦੀ ਤਰਫ ਅਸੀਂ ਜਾਂਦੇ ਹਾਂ, ਉਹ ਸਾਨੂੰ ਬੁਲਾਉਂਦੇ ਆ, ਇਨਵਾਈਟ ਕਰਦੇ ਆ।
ਸੋ ਅੱਜ ਹੀਟਾਂ ਜਿਹੜੀਆਂ ਦਸ ਭੱਜਣੀਆਂ ਨੇ, ਅੱਜ ਹੀਟਾਂ ਭੱਜਦੀਆਂ ਨੇ,
ਤੁਹਾਡੀ ਅੱਗੇ ਪੀੜ੍ਹੀਆਂ ਕਰਦੀਆਂ ਇਹ ਕੰਮ, ਤੁਹਾਡੇ ਅਗਲੇ ਜਿਹੜੇ ਬੱਚੇ ਆ?
ਨਹੀਂ, ਅੱਗੇ ਕੋਈ ਨਹੀਂ ਕਰਦੇ ਆ, ਇੱਕ ਬੱਚਾ ਲਾਇਆ ਨਾਲ, ਅੱਗੇ ਹੁਣ ਕੋਈ ਨਹੀਂ ਇਸ ਕੰਮ ਤੋਂ ਦੂਰ ਹੁੰਦੇ ਜਾਂਦੇ ਆ।
ਬਲਦਾਂ ਦੀਆਂ ਜੋੜੀਆਂ ਸੱਜਦੀਆਂ ਨੇ, ਸਿੰਘਾਂ ਤੇ ਬੰਨ ਕੇ ਪਰਨੇ, ਕੁਝ ਬਲਦ ਅੱਜ
ਹੁਣ ਪੈਸੇ ਨਹੀਂ ਬਣਦੇ,
ਪੈਸਾ ਰਹਿ ਨਹੀਂ ਗਿਆ ਜੀ ਹੁਣ।
ਮੇਲੇ ਮੂਲੇ ਵੀ ਘੱਟ ਹੁੰਦੇ ਆ ਹੁਣ।
ਜਿੱਤਣਗੇ ਤੇ ਕੁਝ ਹਾਰਨਗੇ, ਬਲਦਾਂ ਦੀਆਂ ਜੋੜੀਆਂ ਸਜਣ ਲੱਗ ਗਈਆਂ ਨੇ।
ਛਿੰਝਾਂ ਮੇਲੇ ਪਹਿਲਾਂ ਬਹੁਤ ਹੁੰਦੇ ਸੀ ਪੰਜਾਬ 'ਚ, ਘਟ ਗਏ ਆ ਹੁਣ।
ਸੋ ਕਿਲ੍ਹਾ ਰਾਏਪੁਰ ਦੇ ਮੈਦਾਨ ਦਸ ਪੰਦਰਾਂ ਮਿੰਟ ਦੇ ਬਾਅਦ ਸੋ ਉਹ ਤੁਹਾਨੂੰ ਨਜ਼ਾਰਾ ਦੇਖਣ ਨੂੰ
ਹਾਂਜੀ, ਹੁਣ ਮੇਲੇ ਬਹੁਤ ਘੱਟ ਗਏ ਆ। ਪਹਿਲਾਂ ਆਮ ਹੁੰਦੇ ਸੀ, ਪਿੰਡਾਂ 'ਚ ਜਾਈਦਾ ਸੀ, ਲੋਕੀ ਮਾਣ ਕਰਦੇ ਸੀ, ਹੁਣ ਲੋਕੀ ਵੇਖਣ ਹੀ ਨਹੀਂ ਆਉਂਦੇ ਸੀ।
ਲੱਗਦਾ ਕਿ ਪਹਿਲਾਂ ਇਹ ਕੰਮ ਵੀ ਵਧੀਆ ਬਣ ਜਾਂਦੇ ਸੀ, ਪਰ ਹੁਣ ਜਿਹੜਾ ਵਾ ਖੇਡਾਂ ਹੀ ਲੁਪਤ ਹੁੰਦੀਆਂ ਜਾ ਰਹੀਆਂ।
ਮਿਲਣ ਵਾਲਾ ਵਾ। ਜਿਹੜੇ ਚਾਲਕ ਨੇ ਭਜਾਉਣ ਵਾਲੇ, ਉਹਨਾਂ ਦੀ ਜਿਹੜੀ ਗਾਈਡਲਾਈਨ ਤਾਂ ਡਿਪਟੀ ਡਾਇਰੈਕਟਰ ਸਾਹਿਬ ਦੇ ਰਹੇ ਆ।
ਨਹੀਂ, ਹੁਣ ਜਿਵੇਂ ਜਿਵੇਂ ਆਪਣਾ ਟਾਈਮ ਪਈ ਜਾਂਦਾ, ਬਸ ਕੰਮ ਘਟੀ ਜਾਂਦਾ ਵਾ।
ਕਿੰਨੇ ਸਾਲ ਤੋਂ ਤੁਸੀਂ ਆ ਰਹੇ ਹੋ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ?
ਯਾਰ, ਪਹਿਲਾਂ ਫਾਦਰ ਸਾਹਿਬ ਆਉਂਦੇ ਸੀਗੇ, ਛਿਆਸੀ 'ਚ ਆਏ ਸੀ ਉਹ ਪਹਿਲਾਂ ਫਾਦਰ ਸਾਹਿਬ।
ਸੋ ਬਹੁਤ ਬਹੁਤ ਧੰਨਵਾਦ ਗਰੇਵਾਲ ਜੀ।
ਉਸ ਤੋਂ ਬਾਅਦ ਆਉਂਦੇ ਆਉਂਦੇ ਹੁਣ ਅਸੀਂ ਆਈ ਜਾਂਦੇ, ਤੁਰੇ ਹੁੰਦੇ ਉਸ ਤੋਂ ਬਾਅਦ
ਸੋ ਸਾਡੇ ਵਿਚਕਾਰ ਵੱਖ-ਵੱਖ ਮੀਡੀਆ
ਕਈ ਸਾਲਾਂ ਤੋਂ ਆ ਰਹੇ ਹੋ।
ਕਈ ਸਾਲਾਂ ਤੋਂ ਆ ਰਹੇ ਹਾਂ।
ਦੀਆਂ ਟੀਮਾਂ ਪਹੁੰਚ ਚੁੱਕੀਆਂ
ਹੂੰ
ਹਾਂਜੀ,
ਨੇ।
ਤੇ ਕਿਸ ਤਰ੍ਹਾਂ ਦੀ ਅ, ਸ- ਕੋਈ ਸਰਕਾਰ ਤੋਂ ਮੰਗ ਵੀ ਸ- ਜਿਹੜਾ ਵਾ ਤੁਹਾਡਾ?
ਮੇਰੇ ਵੱਡੇ ਵੀਰ ਸਰਦਾਰ ਸਤਵਿੰਦਰ ਸਿੰਘ ਮਥਰਾ ਜੀ ਪੰਜਾਬੀ ਟ੍ਰਿਬਿਊਨ ਤੋਂ, ਉਹ ਵੀ ਹਾਜ਼ਰੀ ਲਗਵਾ ਰਹੇ ਨੇ।
ਸਰਕਾਰ ਤੋਂ ਮੰਗਾਂ ਤਾਂ ਬਹੁਤ ਰੱਖਦੇ ਆ, ਪਰ ਸਰਕਾਰ ਨਹੀਂ ਕੋਈ ਵੀ ਪੂਰੀ ਨਹੀਂ ਕਰਦੀ।
ਸੋ ਰਵਿੰਦਰ ਰਵੀ ਆਪਣੇ ਵੱਡੇ ਕੈਮਰੇ ਦੇ ਨਾਲ ਉਹ ਵੀ ਖੇਡ ਮੈਦਾਨ ਦੇ ਵਿੱਚ ਹਾਜ਼ਰ ਹੋ ਗਏ ਨੇ।
ਮੰਗਾਂ ਤਾਂ ਕਰੀ ਜਾਂਦੇ, ਸਰਕਾਰ ਕਹਿੰਦੇ ਬੀਏ, ਮੈਂ ਆਪ ਗ੍ਰੈਜੂਏਟ ਹਾਂ, ਸਾਨੂੰ ਕਹਿੰਦੇ ਚਲ ਨੌਕਰੀ ਕੋਈ ਦੇ ਦੇਵੇ, ਕੋਈ ਧੰਦੇ ਲੱਗ ਜਾਈਏ ਅਸੀਂ, ਪਰ ਸਰਕਾਰ ਇਸ ਪਾਸੇ ਨਹੀਂ ਧਿਆਨ ਦਿੰਦੀ।
ਸੋ ਤੁਹਾਡਾ
ਕੋਈ ਜਾਣਦੇ ਨਹੀਂ।
ਹੁਣ ਜਿਵੇਂ ਪੜ੍ਹੇ
ਹਾਂਜੀ
ਸਾਰਿਆਂ ਦਾ
ਲਿਖੇ ਆ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਇਸ ਖੇਡ ਮੈਦਾਨ ਦੀ ਰੌਣਕ ਬਣਨ ਦੇ ਲਈ
ਮੇਰਾ ਨਾਂ ਗਿੰਦਰ ਸਿੰਘ ਆ ਜੀ।
ਤੇ ਕਦੋਂ ਤੋਂ ਕਰਦੇ ਹੋ ਇਹ?
ਅਸੀਂ ਜੀ ਬਚਪਨ ਤੋਂ ਲੈ ਕੇ ਇਹ ਕੰਮਾਂ ਦੇ ਵਿੱਚ ਆ ਰਹੇ ਹਾਂ।
ਬਹੁਤ ਬਹੁਤ ਮੁਬਾਰਕਬਾਦ।
ਅਸੀਂ ਬਾਜੀਗਰ ਸਾਡੀ ਕਿੱਤਾ ਗਾ, ਸਾਡਾ ਕਰਤੱਵ, ਅਸੀਂ ਇਹ ਬਚਪਨ ਦੇ ਕਰਦੇ ਆ ਰਹੇ ਹਾਂ ਤੇ ਹੁਣ ਗਾਂਹ ਨੂੰ ਸਾਡੇ ਬੱਚੇ ਨਹੀਂ ਲਿਖੇ ਇਹ ਕੰਮ ਤੇ ਆ ਰਹੇਗੇ।
ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਡੀ ਇਸ ਮਾਣਮੱਤੀ ਹਾਜ਼ਰੀ ਤੇ ਬੇਹੱਦ ਮਾਣ ਮਹਿਸੂਸ ਕਰਦਾ ਹੈ। ਸੋ ਸਾਡੇ ਵਿਚਕਾਰ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਸ਼੍ਰੀ ਹਿਮਾਂਸ਼ੂ ਜੈਨ ਜੀ, ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ ਸਰਦਾਰ ਅਮਰਦੀਪ ਸਿੰਘ ਜੀ ਬੈਂਸ, ਮਾਨਯੋਗ ਐਸ ਡੀ ਐਮ ਪੂਰਬੀ ਲੁਧਿਆਣਾ ਮੈਮ ਜਸਲੀਨ ਭੁੱਲਰ ਜੀ, ਮਾਨਯੋਗ ਜ਼ਿਲ੍ਹਾ ਲੋਕ ਸੰਪਰਕ ਅਫਸਰ ਸਰਦਾਰ ਪ੍ਰੀਤਪਾਲ ਸਿੰਘ ਗਿੱਲ, ਸਰਦਾਰ ਕਰਨਦੀਪ ਸਿੰਘ, ਮਾਨਯੋਗ ਡਿਪਟੀ ਡਾਇਰੈਕਟਰ ਯੁੱਥ ਸੇਵਾਵਾਂ ਸਰਦਾਰ ਦਵਿੰਦਰ ਸਿੰਘ ਲੰਬੇ, ਕਰਨਲ ਸਰਦਾਰ ਸੁਰਿੰਦਰ ਸਿੰਘ ਜੀ ਗਰੇਵਾਲ, ਪ੍ਰਧਾਨ ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ
ਬੱਚੇ ਇਸ ਕਾਰਨ ਨਹੀਂ ਆ ਰਹੇ ਕਿਉਂਕਿ ਇਸ ਵਿੱਚ ਕਮਾਈ ਦਾ ਸਾਧਨ ਨਹੀਂ ਕੋਈ ਰਹਿ ਗਿਆ ਗਾ। ਹੁਣ ਪੇਟ ਪਾਲਣ ਮਸਾਂ ਹੀ ਕਰਦੇ ਹਾਂ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਹੁਣ ਪਿੰਡਾਂ ਦੇ ਵਿੱਚੋਂ ਵੀ ਇਹ ਪ੍ਰੋਗਰਾਮ ਖਤਮ ਹੋ ਗਏ ਆ ਕਿਉਂਕਿ ਹਾਲਾਤ ਹੀ ਇਹੋ ਜਿਹੇ ਹੋ ਗਏ ਆ ਦੇਸ਼ ਦੇ, ਤੇ ਇਹਦੇ ਕਰਕੇ ਵੀ ਸਾਡੇ ਬੱਚੇ ਹੁਣ ਪੜ੍ਹੇ ਲਿਖੇ ਆ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਕੋਈ ਪੜ੍ਹੇ ਲਿਖੇ ਆ ਜਿਹੜੇ, ਕੋਈ ਇਹਨਾਂ ਵਾਸਤੇ ਛੋਟੀਆਂ ਮੋਟੀਆਂ ਨੌਕਰੀਆਂ, ਕੋਈ ਮਾੜੀ ਮੋਟੀਆਂ ਰੋਟੀ ਦੇ ਹੀਲੇ ਵਾਸਤੇ ਦਿੱਤੀਆਂ ਜਾਣ। ਅਸੀਂ ਤਾਂ ਹੁਣ ਕਰੀਏ ਕੀ, ਇਹ ਕੰਮ ਛੱਡ ਵੀ ਨਹੀਂ ਸਕਦੇਗੇ। ਸਾਡੇ ਨਾਲ ਤਾਂ ਧੋਬੀਆਂ ਦੇ ਕੁੱਤੇ ਵਾਲੀ ਆ, ਨਾ ਘਰ ਦਾ ਨਾ ਘਾਟ ਦਾ। ਹੁਣ ਜੇ ਛੱਡਦੇ ਆ ਤਾਂ ਭੁੱਖੇ ਮਰਦੇ ਆ, ਜੇ ਕਰਦੇ ਆ ਤਾਂ ਚਲੋ।
ਮਤਲਬ ਘਰ ਦਾ ਗੁਜ਼ਾਰਾ
ਸਮੂਹ।
ਇਹੀ ਕਿ
ਪੱਤੀ ਸੁਹਾਵੀਆ, ਸਰਦਾਰ ਗੁਰਿੰਦਰ ਸਿੰਘ ਗਰੇਵਾਲ, ਸਰਦਾਰ ਗੁਰਵਿੰਦਰ ਸਿੰਘ ਕਿਲ੍ਹਾ ਰਾਏਪੁਰ, ਸਰਦਾਰ ਦਲਜੋਤ ਸਿੰਘ ਗਰੇਵਾਲ ਯੂਥ ਕਲੱਬ ਕਿਲ੍ਹਾ ਰਾਏਪੁਰ, ਸਰਦਾਰ ਹਰਜੀਤ ਸਿੰਘ ਬਲਾਕ ਪ੍ਰਧਾਨ ਹਲਕਾ ਗਿੱਲ, ਜ਼ਿਲ੍ਹਾ ਫੂਡ ਸਪਲਾਈ ਅਫਸਰ ਸਰਦਾਰ ਲਖਵੀਰ ਸਿੰਘ, ਇੰਸਪੈਕਟਰ ਫੂਡ ਸਪਲਾਈ
ਬਸ ਇਸੇ ਤੇ ਹੀ ਚੱਲਦਾ ਜੀ। ਜੇ ਕੋਈ ਜਿਹੜੇ ਕੋਈ ਦਸ ਰੁਪਏ ਬਣ ਜਾਂਦੇ ਆ, ਜਾ ਕੇ ਰੋਜੀ ਰੋਟੀ ਦਾ ਇੰਨੇ ਤੇ ਹੀ ਸਾਧਨ ਆ ਸਾਡਾ। ਹੋਰ ਸਾਡੇ ਕੋਲੇ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਹੈ ਨਹੀਂ ਆ। ਚਲੋ ਵੀ ਜਿਹੜਾ ਟਾਈਮ ਪਾਸ ਹੁੰਦਾ, ਪਰਮਾਤਮਾ ਨੇ ਦੇਣਾ, ਉਹ ਦੇਈ ਜਾਂਦਾ ਗਾ। ਬਾਕੀ ਇੰਨੀ ਸਰਕਾਰ ਤੇ ਮੰਗ ਆ, ਕੋਈ ਨੌਕਰੀਆਂ ਦੇ ਸਾਡੇ ਉਪਰਾਲੇ ਕਰੇ ਜਾਣ, ਕੋਈ ਮਾੜੇ ਮੋਟੇ ਆਉਣ, ਸਾਡੇ ਬੱਚਿਆਂ ਵਾਸਤੇ ਕਰੇ ਜਾਣ। ਧੰਨਵਾਦ ਆ ਸਾਡਾ ਇੰਨਾ ਕੁ ਸਰਕਾਰ ਤੇ ਮਿਹਨਤ।
ਪੁਸ਼ਤੈਨੀ ਕੰਮ ਹੈ ਤੁਹਾਡਾ, ਇਹ ਸ਼ੁਰੂ ਤੋਂ ਚੱਲਦਾ ਆ ਰਿਹਾ ਸ਼ੁਰੂ ਦੀ।
ਸਰਦਾਰ ਜਸਵਿੰਦਰ ਸਿੰਘ ਪੰਧੇਰ, ਮਾਨਯੋਗ ਜ਼ਿਲ੍ਹਾ ਖੇਡ ਅਫਸਰ ਸਰਦਾਰ ਕੁਲਦੀਪ ਸਿੰਘ
ਹਾਂਜੀ, ਬਚਪਨ ਤੋਂ ਅਸੀਂ ਇਹੀ ਕੰਮ 'ਚ ਹਾਂ ਜੀ।
ਅੱਛਾ, ਟਾਈਮ
ਜੀ ਚੁੱਘ,
ਤੇ ਪਹਿਲਾਂ
ਕਿੰਨਾ ਕੁ ਲੱਗਦਾ ਸਿੱਖਣਾ, ਪ੍ਰੈਕਟਿਸ ਕਰਨੀ, ਬਾਰ-ਬਾਰ ਖੁਰਾਕਾਂ ਖਾਣੀ ਪੈਂਦੀਆਂ ਹੋਣੀਆਂ ਤੁਹਾਨੂੰ?
ਸਰਦਾਰ doctor Rupinder Singh animal husbandry, doctor Amrik Singh ji deputy director animal husbandry ਤੇ ਸਮੂਹ ਮੈਦਾਨ ਆਫੀਸ਼ੀਅਲ ਸਾਹਿਬਾਨ, ਜਿੰਨੀਆਂ ਵੀ ਸੰਗਤਾਂ ਤੁਸੀਂ ਇਸ ਖੇਡ ਮੇਲੇ ਦੀ ਰੌਣਕ ਨੂੰ ਵਧਾ ਰਹੇ ਹੋ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਡੀ ਹਾਜ਼ਰੀ ਨੂੰ।
ਇਹ ਤਾਂ ਦੇਖੋ ਜੀ, ਅਸੀਂ ਤਾਂ ਬਚਪਨ ਦੇ ਵਿੱਚੋਂ ਮਤਲਬ ਵੀ ਇਹ ਪੰਜ ਪੰਜ ਦਸ ਦਸ ਸਾਲ ਦੇ ਸੀਗੇ ਜਦੋਂ ਦੇ ਲੱਗੇ ਆ। ਵਿੱਚੇ ਟ੍ਰੇਨਿੰਗ ਹੁੰਦੀ ਰਹਿੰਦੀ ਹੈ ਇਸ ਕੰਮ ਦੀ ਸਾਡੇ ਦੀ, ਤੇ ਵਿੱਚੇ ਹੀ ਮਿਹਨਤ ਹੁੰਦੀ ਰਹਿੰਦੀ ਆ। ਹੋਰ ਅਸੀਂ ਕੋਈ ਕੰਮ ਨਹੀਂ ਕਰਿਆ ਹੈਗਾ ਵੀ ਇਸ ਕੰਮ ਦੇ ਬਿਨਾਂ। ਜੇ ਹੁਣ ਮੰਨ ਲਾ ਵੀ ਅਸੀਂ ਇਹ ਛੱਡਦੇ ਆ ਤਾਂ ਸਾਨੂੰ ਤਾਂ ਵੀ ਕੁਝ ਨਹੀਂ ਬਣਦਾਗਾ। ਹਾਂਜੀ,
ਸੋ ਦੀ ਡਿਬੇਟ ਵੀ ਹੋ ਰਹੀ ਆ,
ਜੋਰਾ ਸਿੰਘ ਜੀ।
ਕਿੰਨੇ ਕੁ ਸਮੇਂ ਤੋਂ ਇਸ ਖੇਡ ਨਾਲ ਜੁੜੇ ਹੋਏ ਹੋ?
ਡਿਬੇਟ ਵੀ ਹੋ ਰਹੀ ਆ।
ਇਹ ਜੀ ਬਚਪਨ ਤੋਂ ਕਰਦੇ ਆ, ਪਹਿਲਾਂ ਫਾਦਰ ਸਾਹਿਬ ਕਰਦੇ ਸੀ, ਗ੍ਰੈਂਡਫਾਦਰ, ਇਹਨਾਂ ਤੋਂ ਵੇਖ ਵੇਖ ਕੇ ਚਲੋ ਸਾਡੇ ਅਸੀਂ ਸਾਡੇ ਮਨ 'ਚ ਵੀ ਚੱਸ ਪੈ ਗਿਆ, ਅਸੀਂ ਵੀ ਕਰਦੇ ਹਾਂ ਬਸ।
ਸੋ ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ ਤੇ ਤੁਸੀਂ ਬੜਾ ਕੋਆਪਰੇਟ ਕੀਤਾ ਵਾ ਬੈਲ ਗੱਡੀਆਂ ਦੀ ਦੌੜ ਦਾ।
ਅੱਛਾ, ਪਹਿਲਾਂ ਪਰਿਵਾਰਕ ਮੈਂਬਰ ਤੁਹਾਡੇ ਖੇਡਦੇ?
ਹਾਂਜੀ, ਪਰਿਵਾਰ ਮੈਂਬਰ ਸਾਰੇ ਕਰਦੇ ਸੀਗੇ।
ਸੋ ਸਾਰਿਆਂ ਦਾ ਫੇਰ ਧੰਨਵਾਦ, ਸਤਿਕਾਰ ਆ।
ਅੱਛਾ, ਕਿਸ ਤਰ੍ਹਾਂ ਦੀਆਂ ਜਿਹੜੇ ਕਿਹੜੀਆਂ ਕਿਹੜੀਆਂ ਖੇਡਾਂ ਜਿਹੜੀਆਂ ਤੁਹਾਡੇ ਵੱਲੋਂ ਦਿਖਾਈਆਂ ਗਈਆਂ ਨੇ?
ਤੇ ਇੱਕ ਦੋ ਸ਼ਰਾਰਤੀ ਅਨਸਰ ਆ, ਇੱਕ ਤਾਂ ਦੱਸਿਆ ਗਿਆ ਵੀ ਕਿਲ੍ਹਾ ਰਾਏਪੁਰ ਦਾ ਹੀ ਆ
ਕੀ
ਅਸੀਂ ਪਹਿਲਾਂ ਆਪਣੇ ਚਾਰ ਸੌ ਤੋਂ ਮੋਟਾ ਸਰੀਆ ਸੀ, ਨੰਗੇ ਗਲ ਤੇ ਰੱਖ ਕੇ ਮੁੜਿਆ, ਦੋਨੇ ਪਾਸੇ ਨੰਗੇ ਗਲ ਤੇ ਸੀਗੇ।
ਕੋਈ ਜਾਂ ਇੱਕ ਅੱਧਾ ਕੋਈ ਹੋਰ ਬੰਦਾ ਵੀ ਕਿਸੇ ਨੇ ਬੈਲ ਗੱਡੀ ਤੋਂ ਗਨਵਾਨ ਭਜਾਉਣ ਵਾਲੇ ਨੇ ਆਪਣੀ ਜਾਨ ਬਚਾਈ।
ਉਸ ਤੋਂ ਬਾਅਦ ਇੱਕ ਰਿੰਗ ਸੀ, ਉਹਦੇ ਵਿੱਚ ਤਿੰਨ ਤਿੰਨ ਆਦਮੀ ਇਕੱਠੇ ਲੰਘਦੇ ਆ, ਫਿਰ ਸਿਰ ਤੇ ਆਪਣੇ ਜਵਾਕ ਮੁੰਡਾ ਖੜਾ, ਫਿਰ ਘੜੇ ਤੇ ਰੱਖ ਕੇ ਉੱਤੇ ਉੱਤੇ ਆਈਟਮ ਹੋਈ ਆ, ਫਿਰ ਬਲਦੀ ਅੱਗ ਵਿੱਚ ਇਹ ਕਈ ਤਰ੍ਹਾਂ ਦੀਆਂ ਆਈਟਮਾਂ ਹੋਈਆਂ ਜੀ।
ਮਾਲਕ ਉਸ ਤੋਂ ਬਗੈਰ ਪੱਤਾ ਨਹੀਂ ਹਿਲਦਾ, ਕਿਉਂਕਿ ਉਹ ਆਪਣੇ ਤਰੀਕੇ ਦੇ ਨਾਲ ਬਲਦਾਂ ਨੂੰ ਵੀ ਬਚਾਉਂਦਾ ਵਾ ਤੇ ਆਪ ਵੀ।
ਅੱਛਾ, ਕਿੰਨੀ ਕੁ ਪ੍ਰੈਕਟਿਸ ਕਰਦੇ ਹੋ, ਤੁਹਾਡੀ ਕਿੰਨੀ ਕੁ ਜਿਹੜੀ ਆ ਉਹ ਮਿਹਨਤ ਹੁੰਦੀ ਹੈ ਇਹਦੇ ਤੇ?
ਸੋ ਕਿਉਂਕਿ ਕਿਲ੍ਹਾ ਰਾਏਪੁਰ ਦਾ ਮੈਦਾਨ ਆ, ਚੌਦਾਂ ਸਾਲ ਬਾਅਦ ਜੋ ਇੱਥੇ
ਮਿਹਨਤ ਕਰਨੀ ਪੈਂਦੀ, ਰੈਗੂਲਰ ਕਰਨੀ ਪੈਂਦੀ ਹੈ ਜੀ। ਹਾਂਜੀ,
ਤੇ
ਲੱਗਦਾ ਕਿ ਖਤਰਨਾਕ ਵੀ ਹੈ, ਜਿਸ ਤਰ੍ਹਾਂ ਗਲ ਦੇ ਉੱਪਰ ਨਿਸ਼ਾਨ ਵੀ ਪਿਆ ਹੋਇਆ ਵਾ, ਕਿੰਨਾ ਕੁ ਖਤਰਨਾਕ ਆ
ਬਾਰਾਂ ਤੇ ਚੌਦਾਂ, ਸੋ ਇਹਦੇ ਚ ਗੱਲਾਂ ਬਾਰਾਂ ਤੇਰਾਂ ਦੀਆਂ ਹੋਈਆਂ ਨੇ।
ਜਦੋਂ ਮਿਹਨਤ ਕਰਦੇ, ਪ੍ਰੈਕਟਿਸ
ਕਿੰਨਾ
ਸੋ ਮੈਦਾਨ ਦੇ ਵਿੱਚ ਸੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਾਰਾਂ ਸਾਲ ਬਾਅਦ ਕਹਿੰਦੇ
ਕਰਦੇ, ਰੈਗੂਲਰ ਕਰਦੇ, ਫਿਰ ਇਹ ਡਰ ਫਿਰ ਘੱਟ ਲਈ ਘੱਟ ਨਹੀਂ ਲੱਗਦਾ।
ਪਰ ਤੁਹਾਨੂੰ ਕ- ਪੈਸੇ ਜਿਹੜੇ ਆ, ਬੜੀ ਘੱਟ ਕਮਾਈ ਰਹਿ ਗਈ ਆ ਹੁਣ, ਲੋਕਾਂ ਦਾ ਧਿਆਨ ਜਿਹੜਾ ਘੱਟ ਹੈ ਇੱਧਰ, ਤਾਂ
ਸੁਣੀ ਜਾਂਦੀ ਆ, ਕਹਾਵਤ ਵੀ ਆ। ਸੋ ਲੋਕਾਂ ਦੀ ਅਰਦਾਸ,
ਹਾਂਜੀ,
ਤੁਹਾਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਕਰਕੇ?
ਦਰਸ਼ਕਾਂ ਦੀ ਉਹ ਭਾਵਨਾ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ।
ਦਿੱਕਤ ਤਾਂ ਆਉਂਦੀ ਹੈ, ਹੁਣ ਕੋਈ ਧਿਆਨ ਨਹੀਂ ਕਰਦਾ ਇਸ ਵੇਲੇ। ਹੁਣ ਕਿਉਂਕਿ ਟੈਲੀਵਿਜ਼ਨ, ਮੋਬਾਇਲ ਆ ਗਏ ਘਰਾਂ 'ਚ ਬੱਚਿਆਂ ਕੋਲੇ, ਇਹਨਾਂ ਨੂੰ ਕੋਈ ਵੇਖਣ ਨਹੀਂ ਆਉਂਦਾ ਹੁਣ।
ਸੋ ਵੱਡਾ ਸਤਿਕਾਰ ਆ।
ਅਸੀਂ ਨਾਰਥ ਇੰਡੀਅਨ ਕਲਚਰ ਸੈਂਟਰ ਪਟਿਆਲਾ, ਉਹਨਾਂ ਦੇ ਤਰਪਲ ਅਸੀਂ ਜਾਂਦੇ ਹਾਂ, ਉਹ ਸਾਨੂੰ ਬੁਲਾਉਂਦੇ ਆ, ਇਨਵਾਈਟ ਕਰਦੇ ਆ।
ਸੋ ਅੱਜ ਹੀਟਾਂ ਜਿਹੜੀਆਂ ਦਸ ਭੱਜਣੀਆਂ ਨੇ, ਅੱਜ ਹੀਟਾਂ ਭੱਜਦੀਆਂ ਨੇ,
ਤੁਹਾਡੀ ਅੱਗੇ ਪੀੜ੍ਹੀਆਂ ਕਰਦੀਆਂ ਇਹ ਕੰਮ, ਤੁਹਾਡੇ ਅਗਲੇ ਜਿਹੜੇ ਬੱਚੇ ਆ?
ਨਹੀਂ, ਅੱਗੇ ਕੋਈ ਨਹੀਂ ਕਰਦੇ ਆ, ਇੱਕ ਬੱਚਾ ਲਾਇਆ ਨਾਲ, ਅੱਗੇ ਹੁਣ ਕੋਈ ਨਹੀਂ, ਇਸ ਕੰਮ ਤੋਂ ਦੂਰ ਹੁੰਦੇ ਜਾਂਦੇ ਆ।
ਬਲਦਾਂ ਦੀਆਂ ਜੋੜੀਆਂ ਸੱਜਦੀਆਂ ਨੇ, ਸਿੰਘਾਂ ਤੇ ਬੰਨ ਕੇ ਪਰਨੇ।
ਹੁਣ ਪੈਸੇ ਨਹੀਂ ਬਣਦੇ,
ਕੁਝ ਬਲਦ ਅੱਜ
ਪੈਸਾ ਰਹਿ ਨਹੀਂ ਗਿਆ ਜੀ ਹੁਣ।
ਮੇਲੇ ਮੂਲੇ ਵੀ ਘੱਟ ਹੁੰਦੇ ਆ ਹੁਣ।
ਜਿੱਤਣਗੇ ਤੇ ਕੁਝ ਹਾਰਨਗੇ, ਬਲਦਾਂ ਦੀਆਂ ਜੋੜੀਆਂ ਸਜਣ ਲੱਗ ਗਈਆਂ ਨੇ।
ਛਿੰਝਾਂ ਮੇਲੇ ਪਹਿਲਾਂ ਬਹੁਤ ਹੁੰਦੇ ਸੀ ਪੰਜਾਬ 'ਚ, ਘੱਟ ਗਏ ਆ ਹੁਣ।
ਸੋ ਕਿਲ੍ਹਾ ਰਾਏਪੁਰ ਦੇ ਮੈਦਾਨ ਦਸ ਪੰਦਰਾਂ ਮਿੰਟ ਦੇ ਬਾਅਦ ਸੋ ਉਹ ਤੁਹਾਨੂੰ ਨਜ਼ਾਰਾ ਦੇਖਣ ਨੂੰ
ਹਾਂਜੀ, ਹੁਣ ਮੇਲੇ ਬਹੁਤ ਘੱਟ ਗਏ ਆ। ਪਹਿਲਾਂ ਆਮ ਹੁੰਦੇ ਸੀ, ਪਿੰਡਾਂ 'ਚ ਜਾਈਦਾ ਸੀ, ਲੋਕੀ ਮਾਣ ਕਰਦੇ ਸੀ, ਹੁਣ ਲੋਕੀ ਵੇਖਣ ਹੀ ਨਹੀਂ ਆਉਂਦੇ ਸੀ।
ਲੱਗਦਾ ਕਿ ਪਹਿਲਾਂ ਇਹ ਕੰਮ ਵੀ ਵਧੀਆ ਬਣ ਜਾਂਦੇ ਸੀ, ਪਰ ਹੁਣ ਜਿਹੜਾ ਵਾ ਖੇਡਾਂ ਹੀ ਲੁਪਤ ਹੁੰਦੀਆਂ ਜਾ ਰਹੀਆਂ।
ਮਿਲਣ ਵਾਲਾ ਵਾ। ਜਿਹੜੇ ਚਾਲਕ ਨੇ ਭਜਾਉਣ ਵਾਲੇ, ਉਹਨਾਂ ਦੀ ਜਿਹੜੀ ਗਾਈਡਲਾਈਨ ਦਾ ਡਿਪਟੀ ਡਾਇਰੈਕਟਰ ਸਾਹਿਬ ਦੇ ਰਹੇ ਆ।
ਨਹੀਂ, ਹੁਣ ਜਿਵੇਂ ਜਿਵੇਂ ਆਪਣਾ ਟਾਈਮ ਪਈ ਜਾਂਦਾ, ਬਸ ਕੰਮ ਘਟੀ ਜਾਂਦਾ ਵਾ।
ਕਿੰਨੇ ਸਾਲ ਤੋਂ ਤੁਸੀਂ ਆ ਰਹੇ ਹੋ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ?
ਯਾਰ, ਪਹਿਲਾਂ ਫਾਦਰ ਸਾਹਿਬ ਆਉਂਦੇ ਸੀਗੇ, ਛਿਆਸੀ 'ਚ ਆਏ ਸੀ ਉਹ ਪਹਿਲਾਂ ਫਾਦਰ ਸਾਹਿਬ।
ਸੋ ਬਹੁਤ ਬਹੁਤ ਧੰਨਵਾਦ ਵਿੱਕੀ ਕੁੰਦਰਵਾਲ ਜੀ।
ਉਸ ਤੋਂ ਬਾਅਦ ਆਉਂਦੇ ਆਉਂਦੇ ਹੁਣ ਅਸੀਂ ਆਈ ਜਾਂਦੇ, ਤੁਰੇ ਹੁੰਦੇ ਉਸ ਤੋਂ ਬਾਅਦ
ਸੋ ਸਾਡੇ ਵਿਚਕਾਰ ਵੱਖ-ਵੱਖ ਮੀਡੀਆ ਦੀਆਂ
ਕਈ ਸਾਲਾਂ ਤੋਂ ਆ ਰਹੇ ਹੋ।
ਕਈ ਸਾਲਾਂ ਤੋਂ ਆ ਰਹੇ ਹਾਂ।
ਹੂੰ।
ਟੀਮਾਂ ਪਹੁੰਚ ਚੁੱਕੀਆਂ ਨੇ।
ਹਾਂਜੀ,
ਤੇ ਕਿਸ ਤਰ੍ਹਾਂ ਦੀ ਅ, ਸ- ਕੋਈ ਸਰਕਾਰ ਤੋਂ ਮੰਗ ਵੀ ਸ- ਜਿਹੜਾ ਵਾ ਤੁਹਾਡਾ?
ਮੇਰੇ ਵੱਡੇ ਵੀਰ ਸਰਦਾਰ ਸਤਵਿੰਦਰ ਸਿੰਘ ਮਥਰਾ ਜੀ ਪੰਜਾਬੀ ਟ੍ਰਿਬਿਊਨ ਤੋਂ, ਉਹ ਵੀ ਹਾਜ਼ਰੀ ਲਗਵਾ ਰਹੇ ਨੇ।
ਸਰਕਾਰ ਤੋਂ ਮੰਗਾਂ ਤਾਂ ਬਹੁਤ ਰੱਖਦੇ ਆ, ਪਰ ਸਰਕਾਰ ਨਹੀਂ ਕੋਈ ਵੀ ਪੂਰੀ ਨਹੀਂ ਕਰਦੀ।
ਸੋ ਰਵਿੰਦਰ ਰਵੀ ਆਪਣੇ ਵੱਡੇ ਕੈਮਰੇ ਦੇ ਨਾਲ ਉਹ ਵੀ ਖੇਡ ਮੈਦਾਨ ਦੇ ਵਿੱਚ ਹਾਜ਼ਰ ਹੋ ਗਏ ਨੇ।
ਮੰਗਾਂ ਤਾਂ ਕਰੀ ਜਾਂਦੇ, ਸਰਕਾਰ ਕਹਿੰਦੇ ਬੀ ਏ ਮੈਂ ਆਪ ਗ੍ਰੈਜੂਏਟ ਹਾਂ, ਸਾਨੂੰ ਕਹਿੰਦਾ ਚਲ ਨੌਕਰੀ ਕੋਈ ਦੇ ਦੇ, ਕੋਈ ਧੰਦੇ ਲੱਗ ਜਾਈਏ ਅਸੀਂ, ਪਰ ਸਰਕਾਰ ਇਸ ਪਾਸੇ ਨਹੀਂ ਧਿਆਨ ਦਿੰਦੀ।
ਸੋ ਤੁਹਾਡਾ
ਕੋਈ ਜਾਣਦੇ ਨਹੀਂ।
ਹੁਣ ਜਿਵੇਂ ਪੜ੍ਹੇ
ਹਾਂਜੀ
ਸਾਰਿਆਂ ਦਾ
ਲਿਖੇ ਆ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ ਕੀ ਨਾਮ?
ਇਸ।
ਮੇਰਾ ਨਾਮ ਗਿੰਦਰ ਸਿੰਘ ਆ ਜੀ।
ਰੌਣਕ ਬਣਨ ਦੇ ਲਈ
ਤੇ ਕਦੋਂ ਤੋਂ ਕਰਦੇ ਹੋ ਇਹ?
ਅਸੀਂ ਜੀ ਬਚਪਨ ਤੋਂ ਲੈ ਕੇ ਇਹ ਕੰਮਾਂ ਦੇ ਵਿੱਚ ਆ ਰਹੇ ਹਾਂ।
ਬਹੁਤ ਬਹੁਤ ਮੁਬਾਰਕਬਾਦ।
ਅਸੀਂ ਬਾਜ਼ੀਗਰ ਸਾਡੀ ਕਿੱਤਾ ਗਾ, ਸਾਡਾ ਕਰਤੱਵ ਆ, ਅਸੀਂ ਇਹ ਬਚਪਨ ਦੇ ਕਰਦੇ ਆ ਰਹੇ ਹਾਂ ਤੇ ਹੁਣ ਗਾਂਹ ਨੂੰ ਸਾਡੇ ਬੱਚੇ ਨਹੀਂ ਲਿਖੇ ਇਹ ਕੰਮ 'ਤੇ ਆ ਰਹੇਗੇ।
ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਡੀ ਇਸ ਮਾਣਮੱਤੀ ਹਾਜ਼ਰੀ ਤੇ ਬੇਹੱਦ ਮਾਣ ਮਹਿਸੂਸ ਕਰਦਾ ਹੈ। ਸੋ ਸਾਡੇ ਵਿਚਕਾਰ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਸ਼੍ਰੀ ਹਿਮਾਂਸ਼ੂ ਜੈਨ ਜੀ, ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ ਸਰਦਾਰ ਅਮਰਜੀਤ ਸਿੰਘ ਜੀ ਬੈਂਸ, ਮਾਨਯੋਗ ਐਸ ਡੀ ਐਮ ਪੂਰਬੀ ਲੁਧਿਆਣਾ ਮੈਮ ਜਸਮੀਤ ਭੁੱਲਰ ਜੀ, ਮਾਨਯੋਗ ਜ਼ਿਲ੍ਹਾ ਲੋਕ ਸੰਪਰਕ ਅਫਸਰ ਸਰਦਾਰ ਪ੍ਰੀਤਪਾਲ ਸਿੰਘ ਗਿੱਲ, ਸਰਦਾਰ ਕਰਨਦੀਪ ਸਿੰਘ, ਮਾਨਯੋਗ ਡਿਪਟੀ ਡਾਇਰੈਕਟਰ ਯੁੱਧ ਸੇਵਾਵਾਂ ਸਰਦਾਰ ਦਵਿੰਦਰ ਸਿੰਘ ਟੋਟੇ, ਕਰਨਲ ਸਰਦਾਰ ਸੁਰਿੰਦਰ ਸਿੰਘ ਜੀ ਗਰੇਵਾਲ, ਪ੍ਰਧਾਨ ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ ਤੇ ਸਮੂਹ
ਬੱਚੇ ਇਸ ਕਾਰਨ ਨਹੀਂ ਆ ਰਹੇ ਕਿਉਂਕਿ ਇਸ ਵਿੱਚ ਕਮਾਈ ਦਾ ਸਾਧਨ ਨਹੀਂ ਕੋਈ ਰਹਿ ਗਿਆ ਗਾ। ਹੁਣ ਪੇਟ ਪਾਲਣ ਮਸਾਂ ਹੀ ਕਰਦੇ ਹਾਂ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਹੁਣ ਪਿੰਡਾਂ ਦੇ ਵਿੱਚੋਂ ਵੀ ਇਹ ਪ੍ਰੋਗਰਾਮ ਖਤਮ ਹੋ ਗਏ ਆ ਕਿਉਂਕਿ ਹਾਲਾਤ ਹੀ ਇਹੋ ਜਿਹੇ ਹੋ ਗਏ ਆ ਦੇਸ਼ ਦੇ, ਤੇ ਇਹਦੇ ਕਰਕੇ ਵੀ ਸਾਡੇ ਬੱਚੇ ਹੁਣ ਪੜ੍ਹੇ ਲਿਖੇ ਆ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਕੋਈ ਪੜ੍ਹੇ ਲਿਖੇ ਆ ਜਿਹੜੇ, ਕੋਈ ਇਹਨਾਂ ਵਾਸਤੇ ਛੋਟੀਆਂ ਮੋਟੀਆਂ ਨੌਕਰੀਆਂ, ਕੋਈ ਮਾੜੀ ਮੋਟੀਆਂ ਰੋਟੀ ਦੇ ਹੀਲੇ ਵਾਸਤੇ ਦਿੱਤੀਆਂ ਜਾਣ। ਅਸੀਂ ਤਾਂ ਹੁਣ ਕਰੀਏ ਕੀ, ਇਹ ਕੰਮ ਛੱਡ ਵੀ ਨਹੀਂ ਸਕਦੇ ਗੇ। ਸਾਡੇ ਨਾਲ ਤਾਂ ਧੋਬੀਆਂ ਦੇ ਕੁੱਤੇ ਵਾਲੀ ਆ, ਨਾ ਘਰ ਦਾ ਨਾ ਘਾਟ ਦਾ। ਹੁਣ ਜੇ ਛੱਡਦੇ ਆ ਤਾਂ ਭੁੱਖੇ ਮਰਦੇ ਆ, ਜੇ ਕਰਦੇ ਆ ਤਾਂ ਚਲੋ
ਇਹੀ ਕਿ
ਪੱਤੀ ਸੁਹਾਵੀਆ, ਸਰਦਾਰ ਗੁਰਿੰਦਰ ਸਿੰਘ ਗਰੇਵਾਲ, ਸਰਦਾਰ ਗੁਰਵਿੰਦਰ ਸਿੰਘ ਕਿਲ੍ਹਾ ਰਾਏਪੁਰ, ਸਰਦਾਰ ਦਲਜੋਤ ਸਿੰਘ ਗਰੇਵਾਲ ਯੂਥ ਕਲੱਬ ਕਿਲ੍ਹਾ ਰਾਏਪੁਰ, ਸਰਦਾਰ ਹਰਜੀਤ ਸਿੰਘ ਬਲਾਕ ਪ੍ਰਧਾਨ ਹਲਕਾ ਗਿੱਲ, ਜ਼ਿਲ੍ਹਾ ਫੂਡ ਸਪਲਾਈ ਅਫਸਰ ਸਰਦਾਰ ਲਖਵੀਰ ਸਿੰਘ, ਇੰਸਪੈਕਟਰ ਫੂਡ ਸਪਲਾਈ
ਬਸ ਇਸੇ ਤੇ ਹੀ ਚੱਲਦਾ ਜੀ। ਜੇ ਕੋਈ ਜਿਹੜੇ ਕੋਈ ਦਸ ਰੁਪਏ ਬਣ ਜਾਂਦੇ ਆ, ਜਾ ਕੇ ਰੋਜੀ ਰੋਟੀ ਦਾ ਤਾਂ ਇੰਨੇ ਤੇ ਸਾਧਨ ਆ ਸਾਡਾ। ਹੋਰ ਸਾਡੇ ਕੋਲੇ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਹੈ ਨਹੀਂ ਆ। ਚਲੋ ਵੀ ਜਿਹੜਾ ਟਾਈਮ ਪਾਸ ਹੁੰਦਾ ਪਰਮਾਤਮਾ ਨੇ ਦੇਣਾ, ਉਹ ਦੇਈ ਜਾਂਦਾ ਗਾ। ਬਾਕੀ ਇੰਨੀ ਸਰਕਾਰ ਤੋਂ ਹੀ ਮੰਗ ਆ, ਕੋਈ ਨੌਕਰੀਆਂ ਦੇ ਸਾਡੇ ਉਪਰਾਲੇ ਕਰੇ ਜਾਣ, ਕੋਈ ਮਾੜੇ ਮੋਟੇ ਆਉਣ ਸਾਡੇ ਬੱਚਿਆਂ ਵਾਸਤੇ ਕਰੇ ਜਾਣ। ਧੰਨਵਾਦ ਆ ਸਾਡਾ ਇੰਨਾ ਕੁ ਸਰਕਾਰ ਤੇ ਨੇ।
ਪੁਸ਼ਤੈਨੀ ਕੰਮ ਹੈ ਤੁਹਾਡਾ ਇਹ, ਸ਼ੁਰੂ ਤੋਂ ਚੱਲਦਾ ਆ ਰਿਹਾ ਫਿਰ ਵੀ।
ਸਰਦਾਰ ਜਸਵਿੰਦਰ ਸਿੰਘ ਪੰਧੇਰ, ਮਾਨਯੋਗ ਜ਼ਿਲ੍ਹਾ ਖੇਡ ਅਫਸਰ ਸਰਦਾਰ ਕੁਲਦੀਪ ਸਿੰਘ ਜੀ
ਹਾਂਜੀ, ਬਚਪਨ ਤੋਂ ਅਸੀਂ ਇਹੀ ਕੰਮ 'ਚ ਹਾਂ ਜੀ। ਤੇ ਪਹਿਲਾਂ
ਅੱਛਾ, ਟਾਈਮ ਕਿੰਨਾ ਕੁ ਲੱਗਦਾ ਸਿੱਖਣਾ, ਪ੍ਰੈਕਟਿਸ ਕਰਨੀ, ਬਾਰ-ਬਾਰ ਖੁਰਾਕਾਂ ਖਾਣੀ ਪੈਂਦੀ ਹੋਣੀ ਹੈ ਤੁਹਾਨੂੰ?
ਚੁੱਘ, ਸਰਦਾਰ doctor Rupinder Singh animal husbandry, doctor Amrik Singh ji deputy director animal husbandry ਤੇ ਸਮੂਹ ਮਾਨਾਜ਼ ਆਫੀਸ਼ੀਅਲ ਸਾਹਿਬਾਨ, ਜਿੰਨੀਆਂ ਵੀ ਸ਼ਖਸੀਅਤਾਂ ਤੁਸੀਂ ਇਸ ਖੇਡ ਮੇਲੇ ਦੀ ਰੌਣਕ ਨੂੰ ਵਧਾ ਰਹੇ ਹੋ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਡੀ ਹਾਜ਼ਰੀ ਨੂੰ ਦੋ ਦੀ
ਇਹ ਤਾਂ ਦੇਖੋ ਜੀ, ਅਸੀਂ ਤਾਂ ਬਚਪਨ ਦੇ ਵਿੱਚੋਂ ਮਤਲਬ ਵੀ ਪੰਜ ਪੰਜ ਦਸ ਦਸ ਸਾਲ ਦੇ ਸੀਗੇ ਜਦੋਂ ਦੇ ਲੱਗੇ ਆ। ਵਿੱਚੇ ਟ੍ਰੇਨਿੰਗ ਹੁੰਦੀ ਰਹਿੰਦੀ ਹੈ ਇਸ ਕੰਮ ਦੀ ਸਾਡੇ ਦੀ, ਤੇ ਵਿੱਚੇ ਹੀ ਮਿਹਨਤ ਹੁੰਦੀ ਰਹਿੰਦੀ ਆ। ਹੋਰ ਅਸੀਂ ਕੋਈ ਕੰਮ ਨਹੀਂ ਕਰਿਆ ਹੈਗਾ ਵੀ ਇਸ ਕੰਮ ਦੇ ਬਿਨਾਂ। ਜੇ ਹੁਣ ਮੰਨ ਲਓ ਵੀ ਅਸੀਂ ਇਹ ਛੱਡਦੇ ਆ ਤਾਂ ਸਾਨੂੰ ਤਾਂ ਵੀ ਕੁਝ ਨਹੀਂ ਬਣਦਾ ਗਾ। ਹਾਂਜੀ।
ਜੋਰਾ ਸਿੰਘ ਜੀ।
ਡਿਬੇਟ ਵੀ ਹੋ ਰਹੀ ਆ, ਡਿਬੇਟ ਵੀ ਹੋ ਰਹੀ ਆ।
ਕਿੰਨੇ ਕੁ ਸਮੇਂ ਤੋਂ ਇਸ ਖੇਡ ਨਾਲ ਜੁੜੇ ਹੋਏ ਹੋ?
ਇਹ ਜੀ ਬਚਪਨ ਤੋਂ ਕਰਦੇ, ਪਹਿਲਾਂ ਫਾਦਰ ਸਾਹਿਬ ਕਰਦੇ ਸੀ, ਗ੍ਰੈਂਡਫਾਦਰ, ਇਹਨਾਂ ਤੋਂ ਵੇਖ ਵੇਖ ਕੇ ਚਲੋ ਸਾਡੇ ਅਸੀਂ ਸਾਡੇ ਮੱਝ ਵੀ ਚੱਸ ਪੈ ਗਿਆ, ਅਸੀਂ ਵੀ ਕਰਦੇ ਹਾਂ ਬਸ।
ਸੋ ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ ਤੇ ਤੁਸੀਂ ਬੜਾ ਕੋਆਪਰੇਟ ਕੀਤਾ ਵਾ ਬੈਲ ਗੱਡੀਆਂ ਦੀ ਦੌੜ ਦਾ।
ਅੱਛਾ, ਪਹਿਲਾਂ ਪਰਿਵਾਰਕ ਮੈਂਬਰ ਤੁਹਾਡੇ
ਹਾਂਜੀ, ਪਰਿਵਾਰ ਮੈਂਬਰ ਸਾਰੇ ਕਰਦੇ ਸੀਗੇ।
ਸੋ ਸਾਰਿਆਂ ਦਾ ਫੇਰ ਧੰਨਵਾਦ, ਸਤਿਕਾਰ ਆ।
ਅੱਛਾ, ਕਿਸ ਤਰ੍ਹਾਂ ਦੀਆਂ ਜਿਹੜੇ ਕਿਹੜੇ ਕਿਹੜੀਆਂ ਖੇਡਾਂ ਜਿਹੜੀਆਂ ਤੁਹਾਡੇ ਵੱਲੋਂ ਦਿਖਾਈਆਂ ਗਈਆਂ ਨੇ?
ਤੇ ਇੱਕ ਦੋ ਸ਼ਰਾਰਤੀ ਅਨਸਰ, ਇੱਕ ਤਾਂ ਦੱਸਿਆ ਗਿਆ ਵੀ ਕਿਲ੍ਹਾ ਰਾਏਪੁਰ ਦਾ ਹੀ ਆ
ਕੀ
ਅਸੀਂ ਪਹਿਲਾਂ ਆਪਣੇ ਚਾਰ ਸੌ ਤੋਂ ਮੋਟਾ ਸਰੀਆ ਸੀ, ਨੰਗੇ ਗਲ ਤੇ ਰੱਖ ਕੇ ਮੋੜਿਆ, ਦੋਨੇ ਪਾਸੇ ਨੰਗੇ ਗਲ ਤੇ ਸੀਗੇ।
ਕੋਈ ਜਾਂ ਇੱਕ ਅੱਧਾ ਕੋਈ ਹੋਰ ਬੰਦਾ ਵੀ ਕਿਸੇ ਨੇ ਬੈਲ ਗੱਡੀ ਤੋਂ ਗੰਡਵਾਨ ਭਜਾਉਣ ਵਾਲੇ ਨੇ ਆਪਣੀ ਜਾਨ ਬਚਾਈ।
ਉਸ ਤੋਂ ਬਾਅਦ ਇੱਕ ਰਿੰਗ ਸੀ, ਉਹਦੇ ਵਿੱਚ ਤਿੰਨ ਜਾਂ, ਤਿੰਨ ਆਦਮੀ ਇਕੱਠੇ ਲੰਘਦੇ ਆ। ਫਿਰ ਸਿਰ ਤੇ ਆਪਣੇ ਮ- ਜਵਾਕ ਮੁੰਡਾ ਖੜਾ, ਫਿਰ ਘੜੇ ਤੇ ਰੱਖ ਕੇ ਉੱਤੇ ਉੱਤੇ ਆਈਟਮ ਹੋਈ ਆ।
ਮਾਲਕ ਉਸ ਤੋਂ ਬਗੈਰ ਪੱਤਾ ਨਹੀਂ ਹਿਲਦਾ, ਕਿਉਂਕਿ ਉਹ ਆਪਣੇ ਤਰੀਕੇ ਦੇ ਨਾਲ ਬਲਦਾਂ ਨੂੰ ਵੀ ਬਚਾਉਂਦਾ ਵਾ ਤੇ
ਫਿਰ ਬਲਦੀ ਅੱਗ ਵਿੱਚ ਇਹ ਕਈ ਤਰ੍ਹਾਂ ਦੀਆਂ ਆਈਟਮਾਂ ਹੋਈਆਂ ਜੀ।
ਅੱਛਾ, ਕਿੰਨੀ ਕੁ ਪ੍ਰੈਕਟਿਸ ਕਰਦੇ ਹੋ, ਤੁਹਾਡੀ ਕਿੰਨੀ ਕੁ ਜਿਹੜੀ ਆ ਮਿਹਨਤ ਹੁੰਦੀ ਹੈ ਇਹਦੇ ਤੇ?
ਆਪ ਵੀ। ਸੋ ਕਿਉਂਕਿ ਕਿਲ੍ਹਾ ਰਾਏਪੁਰ ਦਾ ਮੈਦਾਨ ਆ, ਚੌਦਾਂ ਸਾਲ ਬਾਅਦ ਜੋ ਇੱਥੇ
ਮਿਹਨਤ ਕਰਨੀ ਪੈਂਦੀ, ਰੈਗੂਲਰ ਕਰਨੀ ਪੈਂਦੀ ਹੈ ਜੀ। ਹਾਂਜੀ,
ਤੇ
ਲੱਗਦਾ ਕਿ ਖਤਰਨਾਕ ਵੀ ਹੈ, ਜਿਸ ਤਰ੍ਹਾਂ ਗਲ ਦੇ ਉੱਪਰ ਨਿਸ਼ਾਨ ਵੀ ਪਿਆ ਹੋਇਆ ਵਾ, ਕਿੰਨਾ ਕੁ ਖਤਰਨਾਕ ਆ
ਬਾਰਾਂ ਤੇ ਚੌਦਾਂ, ਸੋ ਇਹਦੇ ਚ ਗੱਲਾਂ ਬਾਰਾਂ ਤੇਰਾਂ ਦੀਆਂ ਹੋਈਆਂ ਨੇ।
ਜਦੋਂ ਮਿਹਨਤ ਕਰਦੇ, ਪ੍ਰੈਕਟਿਸ
ਕਿੰਨਾ
ਸੋ ਮੈਦਾਨ ਦੇ ਵਿੱਚ ਸੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਾਰਾਂ ਸਾਲ ਬਾਅਦ ਕਹਿੰਦੇ
ਕਰਦੇ, ਰੈਗੂਲਰ ਕਰਦੇ, ਫਿਰ ਇਹ ਡਰ ਫਿਰ ਘੱਟ ਲਈ ਘੱਟ ਨਹੀਂ ਲੱਗਦਾ।
ਪਰ ਤੁਹਾਨੂੰ ਕ- ਪੈਸੇ ਜਿਹੜੇ ਆ, ਬੜੀ ਘੱਟ ਕਮਾਈ ਰਹਿ ਗਈ ਆ ਹੁਣ, ਲੋਕਾਂ ਦਾ ਧਿਆਨ ਜਿਹੜਾ ਘੱਟ ਹੈ ਇੱਧਰ, ਤਾਂ
ਸੁਣੀ ਜਾਂਦੀ ਆ, ਕਹਾਵਤ ਵੀ ਆ। ਸੋ ਲੋਕਾਂ ਦੀ ਅਰਦਾਸ,
ਹਾਂਜੀ,
ਤੁਹਾਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਕਰਕੇ?
ਦਰਸ਼ਕਾਂ ਦੀ ਉਹ ਭਾਵਨਾ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ।
ਦਿੱਕਤ ਤਾਂ ਆਉਂਦੀ ਹੈ, ਹੁਣ ਕੋਈ ਧਿਆਨ ਨਹੀਂ ਕਰਦਾ ਇਸ ਵੇਲੇ। ਹੁਣ ਕਿਉਂਕਿ ਟੈਲੀਵਿਜ਼ਨ, ਮੋਬਾਈਲ ਆ ਗਏ ਘਰਾਂ 'ਚ ਬੱਚਿਆਂ ਕੋਲੇ, ਇਹਨਾਂ ਨੂੰ ਕੋਈ ਵੇਖਣ ਨਹੀਂ ਆਉਂਦਾ। ਹੁਣ ਅਸੀਂ ਨਾਰਥ ਇੰਡੀਅਨ ਕਲਚਰ ਸੈਂਟਰ ਪਟਿਆਲਾ, ਉਹਨਾਂ ਦੀ ਤਰਫ ਲਈ ਜਾਂਦੇ ਆ, ਉਹ ਸਾਨੂੰ ਬੁਲਾਉਂਦੇ ਆ, ਇਨਵਾਈਟ ਕਰਦੇ ਆ।
ਸੋ ਵੱਡਾ ਸਤਿਕਾਰ ਆ। ਸੋ ਅੱਜ ਹੀਟਾਂ ਜਿਹੜੀਆਂ ਦਸ ਭੱਜਣੀਆਂ ਨੇ, ਅੱਜ ਹੀਟਾਂ ਭੱਜਦੀਆਂ ਨੇ,
ਤੁਹਾਡੀ ਅੱਗੇ ਪੀੜ੍ਹੀਆਂ ਕਰਦੀਆਂ ਇਹ ਕੰਮ, ਤੁਹਾਡੇ ਅਗਲੇ ਜਿਹੜੇ ਬੱਚੇ ਆ?
ਨਹੀਂ, ਅੱਗੇ ਕੋਈ ਨਹੀਂ ਕਰਦੇ ਆ, ਇੱਕ ਬੱਚਾ ਲਾਇਆ ਨਾਲ, ਅੱਗੇ ਹੁਣ ਕੋਈ ਨਹੀਂ, ਇਸ ਕੰਮ ਤੋਂ ਦੂਰ ਹੁੰਦੇ ਜਾਂਦੇ ਆ।
ਬਲਦਾਂ ਦੀਆਂ ਜੋੜੀਆਂ ਸੱਜਦੀਆਂ ਨੇ, ਸਿੰਘਾਂ ਤੇ ਬੰਨ੍ਹ ਕੇ ਪਰਨੇ।
ਹੁਣ ਪੈਸੇ ਨਹੀਂ ਬਣਦੇ,
ਕੁਝ ਬਲਦ ਅੱਜ
ਪੈਸਾ ਰਹਿ ਨਹੀਂ ਗਿਆ ਜੀ ਹੁਣ।
ਮੇਲੇ ਮੂਲੇ ਵੀ ਘੱਟ ਹੁੰਦੇ ਆ ਹੁਣ, ਛਿੰਝਾਂ ਮੇਲੇ ਪਹਿਲਾਂ ਬਹੁਤ ਹੁੰਦੇ ਸੀ ਪੰਜਾਬ 'ਚ, ਘਟ ਗਏ ਆ ਹੁਣ।
ਜਿੱਤਣਗੇ ਤੇ ਕੁਝ ਹਾਰਨਗੇ, ਬਲਦਾਂ ਦੀਆਂ ਜੋੜੀਆਂ ਸਜਣ ਲੱਗ ਗਈਆਂ ਨੇ। ਸੋ ਕਿਲ੍ਹਾ ਰਾਏਪੁਰ ਦੇ ਮੈਦਾਨ ਦਸ ਪੰਦਰਾਂ ਮਿੰਟ ਦੇ ਬਾਅਦ ਸੋ ਉਹ ਤੁਹਾਨੂੰ ਨਜ਼ਾਰਾ ਦੇਖਣ ਨੂੰ
ਹਾਂਜੀ, ਹੁਣ ਮੇਲੇ ਬਹੁਤ ਘੱਟ ਗਏ ਆ। ਪਹਿਲਾਂ ਆਮ ਹੁੰਦੇ ਸੀ, ਪਿੰਡਾਂ 'ਚ ਜਾਈਦਾ ਸੀ, ਲੋਕੀ ਮਾਣ ਕਰਦੇ ਸੀ, ਹੁਣ ਲੋਕੀ ਵੇਖਣ ਹੀ ਨਹੀਂ ਆਉਂਦੇ ਸੀ।
ਲੱਗਦਾ ਕਿ ਪਹਿਲਾਂ ਇਸ
ਮਿਲਣ ਵਾਲਾ ਵਾ,
ਕਰਨਾ ਜੀ।
ਆਮ ਵੀ ਵਧੀਆ ਬਣ ਜਾਂਦੇ ਸੀ, ਪਰ ਹੁਣ ਜਿਹੜਾ ਵਾ ਖੇਡਾਂ ਹੀ ਲੁਪਤ ਹੁੰਦੀਆਂ ਜਾ ਰਹੀਆਂ।
ਜਿਹੜੇ ਚਾਲਕ ਨੇ ਭਜਾਉਣ ਵਾਲੇ, ਉਹਨਾਂ ਦੀ ਅਹ, ਜਿਹੜੀ ਗਾਈਡਲਾਈਨ ਦਾ ਡਿਪਟੀ ਡਾਇਰੈਕਟਰ ਸਾਹਿਬ ਦੇ ਰਹੇ ਆ।
ਨਹੀਂ, ਹੁਣ ਜਿਵੇਂ ਜਿਵੇਂ ਆਪਣਾ ਟਾਈਮ ਪਈ ਜਾਂਦਾ ਬਸ ਕੰਮ ਘਟੀ ਜਾਂਦਾ ਵਾ।
ਕਿੰਨੇ ਸਾਲ ਤੋਂ ਤੁਸੀਂ ਆ ਰਹੇ ਹੋ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ?
ਯਾਰ, ਪਹਿਲਾਂ ਫਾਦਰ ਸਾਹਿਬ ਆਉਂਦੇ ਸੀਗੇ, ਛਿਆਸੀ 'ਚ ਆਏ ਸੀ ਉਹ ਪਹਿਲਾਂ ਫਾਦਰ ਸਾਹਿਬ।
ਸੋ ਬਹੁਤ ਬਹੁਤ ਧੰਨਵਾਦ ਵਿੱਕੀ ਗਰੇਵਾਲ ਜੀ।
ਹੂੰ।
ਉਸ ਤੋਂ ਬਾਅਦ ਆਉਂਦੇ ਆਉਂਦੇ ਹੁਣ ਅਸੀਂ ਆਈ ਜਾਂਦੇ, ਤੁਰੇ ਆਉਂਦੇ ਉਸ ਤੋਂ ਬਾਅਦ
ਸੋ ਸਾਡੇ ਵਿਚਕਾਰ ਵੱਖ-ਵੱਖ ਮੀਡੀਆ
ਕਈ ਸਾਲਾਂ ਤੋਂ ਆ ਰਹੇ ਹੋ।
ਕਈ ਸਾਲਾਂ ਤੋਂ ਆ ਰਹੇ ਹਾਂ।
ਦੀਆਂ ਟੀਮਾਂ ਪਹੁੰਚ ਚੁੱਕੀਆਂ
ਹੂੰ।
ਹਾਂਜੀ।
ਨੇ।
ਤੇ ਕਿਸ ਤਰ੍ਹਾਂ ਦੀ ਅ, ਸ- ਕੋਈ ਸਰਕਾਰ ਤੋਂ ਮੰਗ ਵੀ ਸ- ਜਿਹੜਾ ਵਾ ਤੁਹਾਡਾ
ਮੇਰੇ ਵੱਡੇ ਵੀਰ ਸਰਦਾਰ ਸਤਵਿੰਦਰ ਸਿੰਘ ਬਸਰਾ ਜੀ ਪੰਜਾਬੀ ਟ੍ਰਿਬਿਊਨ ਤੋਂ, ਉਹ ਵੀ ਹਾਜ਼ਰੀ ਲਗਵਾ ਰਹੇ ਨੇ।
ਸਰਕਾਰ ਤੋਂ ਮੰਗਾਂ ਤਾਂ ਬਹੁਤ ਰੱਖਦੇ ਆ, ਪਰ ਸਰਕਾਰ ਨਹੀਂ ਕੋਈ ਵੀ ਪੂਰੀ ਨਹੀਂ ਕਰਦੀ।
ਸੋ ਰਵਿੰਦਰ ਰਵੀ ਆਪਣੇ ਵੱਡੇ ਕੈਮਰੇ ਦੇ ਨਾਲ ਉਹ ਵੀ ਖੇਡ ਮੈਦਾਨ ਦੇ ਵਿੱਚ ਹਾਜ਼ਰ ਹੋ ਗਏ ਨੇ।
ਮੰਗਾਂ ਤਾਂ ਕਰੀ ਜਾਂਦੇ, ਸਰਕਾਰ ਕਹਿੰਦੇ ਬੀਏ, ਮੈਂ ਆਪ ਗ੍ਰੈਜੂਏਟ ਹਾਂ, ਸਾਨੂੰ ਕਹਿੰਦੇ ਚਲ ਨੌਕਰੀ ਕੋਈ ਦੇ ਦੇਵੇ, ਕੋਈ ਧੰਦੇ ਲੱਗ ਜਾਈਏ ਅਸੀਂ, ਪਰ ਸਰਕਾਰ ਇਸ ਪਾਸੇ ਨਹੀਂ ਧਿਆਨ ਦਿੰਦੀ।
ਸੋ ਤੁਹਾਡਾ
ਕੋਈ ਜਾਣਦੇ ਨਹੀਂ।
ਹੁਣ ਜਿਵੇਂ ਪੜ੍ਹੇ
ਹਾਂਜੀ
ਸਾਰਿਆਂ ਦਾ
ਲਿਖੇ ਆ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਇਸ ਖੇਡ ਮੈਦਾਨ ਦੀ
ਨਾਮ
ਮੇਰਾ ਨਾਂ ਗਿੰਦਰ ਸਿੰਘ ਆ ਜੀ।
ਰੌਣਕ ਬਣਨ ਦੇ ਲਈ
ਤੇ ਕਦੋਂ ਤੋਂ ਕਰਦੇ ਹੋ ਇਹ?
ਅਸੀਂ ਜੀ ਬਚਪਨ ਤੋਂ ਲੈ ਕੇ ਇਹ ਕੰਮਾਂ ਦੇ ਵਿੱਚ ਆ ਰਹੇ ਹਾਂ।
ਬਹੁਤ ਬਹੁਤ ਮੁਬਾਰਕਬਾਦ।
ਅਸੀਂ ਬਾਜੀਗਰ ਸਾਡੀ ਕਿੱਤਾ ਗਾ, ਸਾਡਾ ਕਰਤੱਵ, ਅਸੀਂ ਇਹ ਬਚਪਨ ਦੇ ਕਰਦੇ ਆ ਰਹੇ ਹਾਂ ਤੇ ਹੁਣ ਗਾਂਹ ਨੂੰ ਸਾਡੇ ਬੱਚੇ ਨਹੀਂ ਲਿਖੇ ਇਹ ਕੰਮ 'ਤੇ ਆ ਰਹੇਗੇ।
ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਡੀ ਇਸ ਮਾਣਮੱਤੀ ਹਾਜ਼ਰੀ ਤੇ ਬੇਹੱਦ ਮਾਣ ਮਹਿਸੂਸ ਕਰਦਾ ਹੈ। ਸੋ ਸਾਡੇ ਵਿਚਕਾਰ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਸ਼੍ਰੀ ਹਿਮਾਂਸ਼ੂ ਜੈਨ ਜੀ, ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ ਸਰਦਾਰ ਅਮਰਜੀਤ ਸਿੰਘ ਜੀ ਬੈਂਸ, ਮਾਨਯੋਗ ਐਸ ਡੀ ਐਮ ਪੂਰਬੀ ਲੁਧਿਆਣਾ ਮੈਮ ਜਸਲੀਨ ਭੁੱਲਰ ਜੀ, ਮਾਨਯੋਗ ਜ਼ਿਲ੍ਹਾ ਲੋਕ ਸੰਪਰਕ ਅਫਸਰ ਸਰਦਾਰ ਪ੍ਰੀਤਪਾਲ ਸਿੰਘ ਗਿੱਲ, ਸਰਦਾਰ ਕਰਨਦੀਪ ਸਿੰਘ, ਮਾਨਯੋਗ ਡਿਪਟੀ ਡਾਇਰੈਕਟਰ ਯੁੱਥ ਸੇਵਾਵਾਂ ਸਰਦਾਰ ਦਵਿੰਦਰ ਸਿੰਘ ਟੋਪੇ, ਕਰਨਲ ਸਰਦਾਰ ਸੁਰਿੰਦਰ ਸਿੰਘ ਜੀ ਗਰੇਵਾਲ, ਪ੍ਰਧਾਨ ਕਿਲ੍ਹਾ ਰਾਏਪੁਰ ਸਪੋਰਟਸ
ਬੱਚੇ ਇਸ ਕਾਰਨ ਨਹੀਂ ਆ ਰਹੇ ਕਿਉਂਕਿ ਇਸ ਵਿੱਚ ਕਮਾਈ ਦਾ ਸਾਧਨ ਨਹੀਂ ਕੋਈ ਰਹਿ ਗਿਆ ਗਾ। ਹੁਣ ਪੇਟ ਪਾਲਣ ਮਸਾਂ ਹੀ ਕਰਦੇ ਹਾਂ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਹੁਣ ਪਿੰਡਾਂ ਦੇ ਵਿੱਚੋਂ ਵੀ ਇਹ ਪ੍ਰੋਗਰਾਮ ਖਤਮ ਹੋ ਗਏ ਆ ਕਿਉਂਕਿ ਹਾਲਾਤ ਹੀ ਇਹੋ ਜਿਹੇ ਹੋ ਗਏ ਆ ਦੇਸ਼ ਦੇ, ਤੇ ਇਹਦੇ ਕਰਕੇ ਵੀ ਸਾਡੇ ਬੱਚੇ ਹੁਣ ਪੜ੍ਹੇ ਲਿਖੇ ਆ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਕੋਈ ਪੜ੍ਹੇ ਲਿਖੇ ਆ ਜਿਹੜੇ, ਕੋਈ ਇਹਨਾਂ ਵਾਸਤੇ ਛੋਟੀਆਂ ਮੋਟੀਆਂ ਨੌਕਰੀਆਂ, ਕੋਈ ਮਾੜੀ ਮੋਟੀਆਂ ਰੋਟੀ ਦੇ ਹੀਲੇ ਵਾਸਤੇ ਦਿੱਤੀਆਂ ਜਾਣ। ਅਸੀਂ ਤਾਂ ਹੁਣ ਕਰੀਏ ਕੀ, ਇਹ ਕੰਮ ਛੱਡ ਵੀ ਨਹੀਂ ਸਕਦੇ ਗੇ। ਸਾਡੇ ਨਾਲ ਤਾਂ ਧੋਬੀਆਂ ਦੇ ਕੁੱਤੇ ਵਾਲੀ ਆ, ਨਾ ਘਰ ਦਾ ਨਾ ਘਾਟ ਦਾ। ਹੁਣ ਜੇ ਛੱਡਦੇ ਆ ਤਾਂ ਭੁੱਖੇ ਮਰਦੇ ਆ, ਜੇ ਕਰਦੇ ਆ ਤਾਂ
ਮਤਲਬ ਘਰ ਦਾ
ਸੁਸਾਇਟੀ ਤੇ ਸਮੂਹ
ਚਲੋ
ਗੁਜ਼ਾਰਾ ਇਹੀ ਕਿ।
ਪੱਤੀ ਸੁਹਾਵੀਆ, ਸਰਦਾਰ ਗੁਰਿੰਦਰ ਸਿੰਘ ਗਰੇਵਾਲ, ਸਰਦਾਰ ਗੁਰਵਿੰਦਰ ਸਿੰਘ ਕਿਲ੍ਹਾ ਰਾਏਪੁਰ, ਸਰਦਾਰ ਦਲਜੋਤ ਸਿੰਘ ਗਰੇਵਾਲ ਯੂਥ ਕਲੱਬ ਕਿਲ੍ਹਾ ਰਾਏਪੁਰ, ਸਰਦਾਰ ਹਰਜੀਤ ਸਿੰਘ ਬਲਾਕ ਪ੍ਰਧਾਨ ਹਲਕਾ ਗਿੱਲ, ਜ਼ਿਲ੍ਹਾ ਫੂਡ ਸਪਲਾਈ ਅਫਸਰ ਸਰਦਾਰ ਲਖਵੀਰ ਸਿੰਘ, ਇੰਸਪੈਕਟਰ ਫੂਡ
ਬਸ ਇਸੇ ਤੇ ਹੀ ਚੱਲਦਾ ਜੀ। ਜੇ ਕੋਈ ਜਿਹੜੇ ਕੋਈ ਦਸ ਰੁਪਏ ਬਣ ਜਾਂਦੇ ਆ, ਜਾ ਕੇ ਰੋਜੀ ਰੋਟੀ ਦਾ ਇੰਨੇ ਤੇ ਹੀ ਸਾਧਨ ਆ ਸਾਡਾ। ਹੋਰ ਸਾਡੇ ਕੋਲੇ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਹੈ ਨਹੀਂ ਆ। ਚਲੋ ਵੀ ਜਿਹੜਾ ਟਾਈਮ ਪਾਸ ਹੁੰਦਾ, ਪਰਮਾਤਮਾ ਨੇ ਦੇਣਾ, ਉਹ ਦੇਈ ਜਾਂਦਾ ਗਾ। ਬਾਕੀ ਇੰਨੀ ਸਰਕਾਰ ਤੇ ਮੰਗ ਆ, ਕੋਈ ਨੌਕਰੀਆਂ ਦੇ ਸਾਡੇ ਉਪਰਾਲੇ ਕਰੇ ਜਾਣ, ਕੋਈ ਮਾੜੇ ਮੋਟੇ ਹੁਣ ਸਾਡੇ ਬੱਚਿਆਂ ਵਾਸਤੇ ਕਰੇ ਜਾਣ। ਧੰਨਵਾਦ ਆ ਸਾਡਾ ਇੰਨਾ ਕੁ
ਪੁਸ਼ਤੈਨੀ ਕੰਮ ਹੈ
ਸਪਲਾਈ
ਸਰਕਾਰ ਤੇ ਮਿਹਨਤ।
ਤੁਹਾਡਾ ਇਹ, ਸ਼ੁਰੂ ਤੋਂ ਚੱਲਦਾ ਆ ਰਿਹਾ ਕਿੰਨੇ ਵੀ।
ਸਰਦਾਰ ਜਸਵਿੰਦਰ ਸਿੰਘ ਪੰਧੇਰ, ਮਾਨਯੋਗ ਜ਼ਿਲ੍ਹਾ ਖੇਡ
ਹਾਂਜੀ, ਬਚਪਨ ਤੋਂ ਅਸੀਂ ਇਹੀ ਕੰਮ 'ਚ ਹਾਂ ਜੀ।
ਹੂੰ।
ਅਫਸਰ ਸਰਦਾਰ ਕੁਲਦੀਪ ਸਿੰਘ ਜੀ
ਅੱਛਾ, ਟਾਈਮ
ਤੇ ਪਹਿਲਾਂ
ਚੁੱਘ, ਸਰਦਾਰ doctor Rupinder Singh animal husbandry,
ਕਿੰਨਾ ਕੁ ਲੱਗਦਾ ਸਿੱਖਣਾ, ਪ੍ਰੈਕਟਿਸ ਕਰਨੀ, ਬਾਰ-ਬਾਰ ਖੁਰਾਕਾਂ ਖਾਣੀ ਪੈਂਦੀਆਂ ਹੋਣੀ ਹੈ ਤੁਹਾਨੂੰ?
ਇਹ ਤਾਂ ਦੇਖੋ ਜੀ, ਅਸੀਂ ਤਾਂ ਬਚਪਨ ਦੇ ਵਿੱਚੋਂ ਮਤਲਬ ਵੀ ਪੰਜ ਪੰਜ ਦਸ ਦਸ ਸਾਲ ਦੇ ਸੀਗੇ ਜਦੋਂ ਦੇ ਲੱਗੇ ਆ।
doctor Amrik Singh ji deputy director animal husbandry ਤੇ ਸਮੂਹ ਮਾਨਾਰ ਆਫੀਸ਼ੀਅਲ ਸਾਹਿਬਾਨ, ਜਿੰਨੀਆਂ ਵੀ ਸ਼ਖਸੀਅਤਾਂ ਤੁਸੀਂ ਇਸ ਖੇਡ ਮੇਲੇ ਦੀ ਰੌਣਕ ਨੂੰ ਵਧਾ ਰਹੇ ਹੋ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਡੀ ਹਾਜ਼ਰੀ ਨੂੰ।
ਵਿੱਚੇ ਟ੍ਰੇਨਿੰਗ ਹੁੰਦੀ ਰਹਿੰਦੀ ਹੈ ਇਸ ਕੰਮ ਦੀ ਸਾਡੇ ਦੀ, ਤੇ ਵਿੱਚੇ ਹੀ ਮਿਹਨਤ ਹੁੰਦੀ ਰਹਿੰਦੀ ਆ। ਹੋਰ ਅਸੀਂ ਕੋਈ ਕੰਮ ਨਹੀਂ ਕਰਿਆ ਹੈਗਾ ਵੀ ਇਸ ਕੰਮ ਦੇ ਬਿਨਾਂ। ਜੇ ਹੁਣ ਮੰਨ ਲਾ ਵੀ ਅਸੀਂ ਇਹ ਛੱਡਦੇ ਆ ਤਾਂ ਸਾਨੂੰ ਤਾਂ ਵੀ ਕੁਛ ਨਹੀਂ ਬਣਦਾ ਗਾ। ਹਾਂਜੀ।